ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਰਗਵਾਸੀ ਸਰਦਾਰ ਮੱਖਣ ਸਿੰਘ ਸਮਰਾ, ਜਿਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਕਬੱਡੀ ਜਗਤ ਦੇ ਵਿੱਚ ਇੱਕ ਉੱਘਾ ਨਾਮ ਹੈ, ਜਿਨ੍ਹਾਂ ਨੇ ਤਕਰੀਬਨ ਕਈ ਆਪਣੇ ਮੋਗੇ ਜ਼ਿਲ੍ਹੇ ਦੇ ਖਿਡਾਰੀਆਂ ਨੂੰ ਮੋਟਰਸਾਈਕਲ ਤਕਰੀਬਨ ਖਿੱਲਾਂ ਵਾਂਗੂ ਹੀ ਵੰਡੇ ਆ। ਤੇ ਜਿਹੜੇ ਚੰਗੇ ਚੰਗੇ ਖਿਡਾਰੀ ਸੀ, ਜਿਹੜੇ ਨਾਮਵਰ ਔਰ ਉੱਘ ਦੇ ਖਿਡਾਰੀ ਸੀ, ਉਹਨਾਂ ਨੂੰ ਵੰਡੇ ਉਹਨਾਂ ਨੇ। ਤੇ ਉਹਨਾਂ ਦੇ ਭਰਾ ਸਰਦਾਰ ਸੁਖਮੰਦਰ ਸਿੰਘ ਜੀ ਸਮਰਾ ਯੂ ਐਸ ਏ, ਤੇ ਉਹਨਾਂ ਦੇ ਕਰਤਾ ਧਰਤਾ ਸਾਰਾ ਜੋ ਵੀ ਇੱਥੇ ਮੈਨੇਜਮੈਂਟ ਉਹਨਾਂ ਦੀ ਹੈਗੀ ਆ, ਉਹਨਾਂ ਉਹ ਹੈਗੇ ਨੇ ਕਿਸਮਤ ਸਿੰਘ ਬਰਾੜ ਲੋਹਗੜ੍ਹ। ਤੇ ਉਹਨਾਂ ਵੱਲੋਂ ਭਾਈ ਸਾਨੂੰ ਦਿੱਤਾ ਗਿਆ ਇੱਕੀ ਹਜ਼ਾਰ ਰੁਪਏ ਪਿੰਡ ਭਿੰਡਰ ਦੇ ਟੂਰਨਾਮੈਂਟ ਲਈ। ਤੇ ਸਾਰੇ ਸਮੂਹ ਨਗਰ ਕਮੇਟੀ, ਸਮੂਹ ਟੂਰਨਾਮੈਂਟ ਕਮੇਟੀ ਤੇ ਸਮੂਹ ਨਗਰ ਨਿਵਾਸੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਵਾਹਿਗੁਰੂ ਉਹਨਾਂ ਦੀਆਂ ਬ- ਕਮਾਈਆਂ ਵਿੱਚ ਬਰਕਤਾਂ ਪਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਹੋਰ ਵੀ ਉਹ ਮੈਂ ਤਾਂ ਕਹਿੰਦਾ ਵੀ ਗਾਂਹ ਜਿੰਨੇ ਵੀ ਖਿਡਾਰੀ ਉੱਠਦੇ ਆ ਇੱਧਰਲੇ ਆਪਣੇ ਮੋਗੇ ਜ਼ਿਲ੍ਹੇ ਦੇ ਏਰੀਏ ਦੇ, ਤੇ ਉਹਨਾਂ ਨੂੰ ਹੋਰ ਵੀ ਸਨਮਾਨ ਵੰਡਣ, ਗੱਡੀਆਂ ਨਾਲ ਸਨਮਾਨ ਕਰਨ ਜੀ। ਬਹੁਤ ਬਹੁਤ ਧੰਨਵਾਦ। ਲੋ ਵੀ ਮਿੱਤਰੋ, ਆਹ ਜਿਹੜਾ ਚੋਬਰ ਬੈਠਾ ਵੇਖ ਰਹੇ ਹੋ, ਇਹ ਹੈਗਾ ਇੰਦਰਪਾਲ ਸਿੰਘ ਸਰਪੰਚ ਸਾਡੇ ਪਿੰਡ ਦਾ। ਮੁੰਡਾ ਆਸਟ੍ਰੇਲੀਆ ਚੋਂ ਆਇਆ ਹੋਇਆ ਤੇ ਇਸ ਟਾਈਮ ਨੌਜਵਾਨੀ ਦੇ ਪੱਧਰ ਤੇ ਬਹੁਤ ਹੀ ਵਧੀਆ ਕਾਰਜ ਕਰ ਰਿਹਾ ਪਿੰਡ 'ਚ। ਸਰਪੰਚ ਹੈ ਮੌਜੂਦਾ ਭਿੰਡਰ ਖੁਰਦ ਦਾ। ਤੇ ਵਿਕਾਸ ਕਾਰਜ ਜਿਹੜੇ ਪਿੰਡ ਦੇ ਨੇ ਜਾਂ ਹੋਰ ਵੀ ਸੇਵਾਵਾਂ ਨੇ ਜਾਂ ਕੋਈ ਲੰਗਰ ਪ੍ਰਸ਼ਾਦੇ ਆ, ਆਨੰਦਪੁਰ ਸਾਹਿਬ ਸੇਵਾ, ਹਰੇਕ ਕੰਮ ਦੇ ਵਿੱਚ ਅੱਗੇ ਹੋ ਕੇ ਖੜਦਾ, ਕੋਈ ਵੀ ਕੰਮ ਹੈ। ਤੇ ਇਹਨਾਂ ਪਿਛਲੇ ਸਾਲ ਵੀ ਟੂਰਨਾਮੈਂਟ ਨੂੰ ਬਹੁਤ ਵੱਡੀਆਂ ਸੇਵਾਵਾਂ ਸੀ ਤੇ ਹਰੇਕ ਸਾਲ ਹੀ ਵੈਸੇ ਦਿੰਦੇ ਆ। ਤੇ ਐਤਕੀ ਯਾਰ ਗਿਆਰਾਂ ਹਜ਼ਾਰ ਰੁਪਏ ਦੀ ਸਹਾਇਤਾ ਟੂਰਨਾਮੈਂਟ ਕਮੇਟੀ ਨੂੰ ਤੇ ਲੰਗਰ ਵਾਲਿਆਂ ਵਾਸਤੇ ਇਕਵੰਜਾ ਸੌ ਰੁਪਏ। ਤੇ ਸਾਰੀ ਟੂਰਨਾਮੈਂਟ ਕਮੇਟੀ, ਲੰਗਰ ਕਮੇਟੀ ਤੇ ਸਮੂਹ ਨਗਰ ਪੰਚਾਇਤ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਧੰਨਵਾਦ ਬਾਈ ਜੀ। ਇਹ ਨੇ ਜੀ ਬਾਈ ਅਵਤਾਰ ਸਿੰਘ ਜੀ।
ਹਾਂ।
ਤੇ ਇਹਨਾਂ ਦਾ ਸੁਪੁੱਤਰ ਹੈਗਾ ਹਰਦੀਪ ਸਿੰਘ ਤੂਰ ਪੀ ਬੀ ਉਨੱਤੀ ਵਾਲੇ।
ਹਾਂ।
ਮਨੀਲੇ ਵਾ ਵਸਦਾ ਚੋਬਰ।
ਹਾਂ।
ਤੇ ਵਧੀਆ ਰੈਸਟੋਰੈਂਟ ਆ, ਬਹੁਤ ਵਧੀਆ ਖਾਣਾ ਹੈ। ਪੁਰਾਣਾ ਮਿੱਤਰ ਵੀ ਆ ਮੇਰਾ, ਤਕਰੀਬਨ ਇਕੱਠੇ ਹੀ ਰਹੇ ਆ ਦੋਨੇ। ਤੇ ਸਰਬਣ ਸਿੰਘ ਫੌਜੀ ਦਾ ਹੈਗਾ ਜੀ ਪੋਤਾ।
ਹਾਂ।
ਤੇ ਇਹਨਾਂ ਵੱਲੋਂ ਤਕਰੀਬਨ ਹਰੇਕ ਸਾਲ ਹੀ ਟੂਰਨਾਮੈਂਟ ਨੂੰ ਬਹੁਤ ਵੱਡੀਆਂ ਸੇਵਾਵਾਂ ਦਿੰਦੇ ਆ। ਤੇ ਇਸ ਵਾਰ ਵੀ ਗਿਆਰਾਂ ਹਜ਼ਾਰ ਰੁਪਈਆ ਜੀ ਟੂਰਨਾਮੈਂਟ ਨੂੰ। ਤੇ ਇਹਨਾਂ ਦੇ ਪਰਿਵਾਰ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਵਾਹਿਗੁਰੂ ਚੜ੍ਹਦਾ ਚੜ੍ਹਦੀਆਂ ਕਲੀਆਂ ਕਲਾਂ ਬਖਸ਼ਣ ਤੇ ਸੰਤ ਬਾਬਾ ਖਜ਼ਾਨ ਸਿੰਘ ਜੀ ਇਹਨਾਂ ਦੇ ਜਿਹੜੇ ਕਾਰਜ ਨੇ ਉਹਨਾਂ ਵਿੱਚ ਵੀ ਦਿਨ ਦੁੱਗਣੀਆਂ ਤੇ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਚੀ ਕੱਟ।
ਇਹ ਘਰ ਆ ਜੀ ਪ੍ਰਭਦੀਪ ਸਿੰਘ ਹੈਪੀ ਤੇ ਉਹਨਾਂ ਦੇ ਫਾਦਰ ਸਾਹਿਬ ਗੁਰਦੀਪ ਸਿੰਘ ਦੀਪਾ, ਜੋ ਕਿ ਯੂਕੇ ਚ ਵਸਦੇ ਕਬੱਡੀ ਖਿਡਾਰੀ ਸਨ, ਤੇ ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਦੀ ਸਹਾਇਤਾ ਟੂਰਨਾਮੈਂਟ ਕਮੇਟੀ ਨੂੰ ਹਰੇਕ ਸਾਲ ਹੀ ਦਿੰਦੇ ਆ। ਹੈਪੀ ਸਾਡਾ ਵੀਰ ਕਬੱਡੀ ਖਿਡਾਰੀ ਵੀ ਸੀ, ਬਹੁਤ ਹੀ ਨਾਈਸ ਬੰਦਾ ਸੀ, ਮਿਲਦੇ ਗਿਲਦੇ ਰਹਿੰਦੇ ਸੀਗੇ, ਪਰ ਅੱਜ ਸਾਡੇ ਵਿੱਚ ਨਹੀਂ ਹੈਗਾ। ਤੇ ਬਾਈ ਦੀਪੇ ਹੋਣੀ ਕਬੱਡੀ ਦੇ ਪੁਰਾਣੇ ਥੰਮ੍ਹ ਰਹੇ ਆ, ਬਹੁਤ ਤਗੜੀ ਕਬੱਡੀ ਖੇਡੀ ਆ। ਉਹਨਾਂ ਦੇ ਭੈਣ ਜੀ ਤੇ ਸਾਡੇ ਨਾਲ ਖੜ੍ਹੇ ਨੇ ਤੇ ਇਹਨਾਂ ਦੇ ਪਰਿਵਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਹਰੇਕ ਸਾਲ ਹੀ ਟੂਰਨਾਮੈਂਟ ਨੂੰ ਵੱਡੀਆਂ ਸੇਵਾਵਾਂ ਦਿੰਦੇ ਆ। ਇਸ ਵਾਰ ਵੀ ਜੋ ਤਿਲ ਫੁੱਲ ਆ ਗਿਆਰਾਂ ਹਜ਼ਾਰ ਰੁਪਏ ਦੀ ਭੇਟਾ ਦਿੱਤੀ ਉਹਨਾਂ ਨੇ ਟੂਰਨਾਮੈਂਟ ਨੂੰ, ਤੇ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ ਸਮੁੱਚੇ ਪਿੰਡ ਵੱਲੋਂ ਤੇ ਸਮੂਹ ਟੂਰਨਾਮੈਂਟ ਕਮੇਟੀ ਵੱਲੋਂ। ਬਾਈ ਜੋਗਿੰਦਰ ਸਿੰਘ ਜੀ ਤੋਤਾ ਯੂਕੇ, ਤੇ ਉਹਨਾਂ ਦਾ ਬਾਈ ਆਹ ਹੈਗਾ ਭਰਾ ਬਾਈ ਰਾਜਾ, ਸਾਡਾ ਚਾਚਾ ਲੱਗਦਾ ਵੈਸੇ, ਬਾਈ ਕਹੀ ਜਾਂਦਾ ਮੈਂ। ਤੇ ਹਰੇਕ ਸਾਲ ਹੀ ਟੂਰਨਾਮੈਂਟ ਨੂੰ ਬਹੁਤ ਵੱਡੀਆਂ ਸੇਵਾਵਾਂ ਦਿੰਦੇ, ਲੰਮੇ ਸਮੇਂ ਤੋਂ ਜੁੜੇ ਹੋਏ ਆ। ਯੂਕੇ ਵਾਲੇ ਵੈਸੇ ਬਹੁਤ ਲੰਮੇ ਸਮੇਂ ਤੋਂ ਟੂਰਨਾਮੈਂਟ ਨਾਲ ਜੁੜੇ ਹੋਏ ਆ। ਤੇ ਸਾਰੇ ਯੂਕੇ ਵਾਲਿਆਂ ਦਾ, ਬਾਈ ਜੋਗਿੰਦਰ ਤੋਤੇ ਹੋਣਾਂ ਦਾ, ਬਾਈ ਰਾਜੇ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਟੂਰਨਾਮੈਂਟ ਕਮੇਟੀ ਨੂੰ ਇੱਕੀ ਹਜ਼ਾਰ ਰੁਪਏ ਦੀ ਸਹਾਇਤਾ ਇਹਨਾਂ ਵੱਲੋਂ ਆ। ਵੈਸੇ ਹਰੇਕ ਸਾਲ ਹੀ ਦਿੰਦੇ ਆ, ਪਰ ਇਸ ਵਾਰ ਅਸੀਂ ਇਹਨਾਂ ਸਪੈਸ਼ਲ ਤੌਰ ਤੇ ਧੰਨਵਾਦ ਵੀ ਕਰਦੇ ਆ ਤੇ ਅਗਲੀ ਗਾਂਹ ਵੀ ਸਾਡੇ ਨਾਲ ਇੱਦਾਂ ਹੀ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਜੱਗਾ ਜੰਮਿਆ ਤੇ ਮਿਲਣ ਵਧਾਈਆਂ। ਤੇ ਟੂਰਨਾਮੈਂਟ ਨੂੰ ਹਰੇਕ ਸਾਲ ਇੱਕੀ ਸੌ ਰੁਪਏ ਦੀ ਸਹਾਇਤਾ ਦਿੰਦਾ ਤੇ ਕੋਟਲੇ ਵਾਲੇ ਵੱਜਦੇ ਆ ਵੀ ਬਹੁਤ ਵਧੀਆ ਨਾਈਸ ਬੰਦੇ ਆ ਸਾਰੇ। ਤੇ ਬਹੁਤ ਬਹੁਤ ਧੰਨਵਾਦ ਬਾਈ ਹੁਣਾਂ ਦਾ, ਜਿਹੜੇ ਸਾਡੇ ਨਾਲ ਜੁੜੇ ਹੋਏ ਆ ਲੰਮੇ ਸਮੇਂ ਤੋਂ। ਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕੀ ਸੌ। ਟੂਰਨਾਮੈਂਟ ਕਮੇਟੀ, ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਬਾਈ। ਚੜ੍ਹਦੀਆਂ ਕਲਾਂ ਬਖਸ਼ੇ ਮਹਾਰਾਜ। ਆਹ ਜੋ ਘਰ ਤੁਸੀਂ ਪਿੱਛੇ ਵੇਖ ਲਿਓ, ਵੇਖ ਰਹੇ ਹੋ ਜੀ, ਇਹ ਹੈਗਾ ਜੀ ਦਰਸ਼ਨ ਸਿੰਘ ਜੀ ਸਰਪੰਚ ਦਾ, ਭਿੰਡਰ ਖੁਰਦ ਤੋਂ। ਲੰਮਾ ਸਮਾਂ ਸਰਪੰਚੀ ਕੀਤੀ ਆ ਬਾਈ ਹੋਣਾਂ ਨੇ, ਬਹੁਤ ਕਾਰਜ ਰਾਸ ਕੀਤੇ ਆ, ਬਹੁਤ ਵਿਕਾਸ ਕੀਤਾ ਪਿੰਡ ਦਾ। ਤੇ ਹਰੇ ਲੰਮੇ ਸਮੇਂ ਤੋਂ ਟੂਰਨਾਮੈਂਟ ਕਮੇਟੀ ਨਾਲ ਜੁੜੇ ਹੋਏ ਆ ਤੇ ਹਰੇਕ ਸਾਲ ਲੰਮੀਆਂ ਸੇਵਾਵਾਂ ਵੱਡੀਆਂ ਦਿੰਦੇ ਆ। ਇਕਵੰਜਾ ਸੌ ਰੁਪਏ ਦੀ ਸਹਾਇਤਾ ਇਸ ਵਾਰ ਟੂਰਨਾਮੈਂਟ ਕਮੇਟੀ ਨੂੰ। ਸਮੂਹ ਨਗਰ ਨਿਵਾਸੀ ਤੇ ਨਗਰ ਟੂਰਨਾਮੈਂਟ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸੇਵਾਦਾਰ ਸੇਵਾ ਕਰਦੇ ਰਹਿੰਦੇ ਆ ਤੇ ਸੇਵਾਵਾਂ ਚੱਲਦੀਆਂ ਰਹਿੰਦੀਆਂ। ਤੇ ਆਹ ਜਿਹੜਾ ਟੋ- ਚੋਬਰ ਦੀ ਦੇਖ ਰਹੇ ਹੋ ਨਾ, ਦੁੱਕੀ ਭਿੰਡਰ, ਇਹ ਬਾਈ ਟੂਰਨਾਮੈਂਟ ਜਿਹੜਾ ਬਾਬਾ ਖਜ਼ਾਨ ਸਿੰਘ ਦੀ ਯਾਦ ਵਿੱਚ ਹੋਣਾ ਹੈ ਤੇ ਉਹਦੇ ਵਿੱਚ ਆ ਬੰਦਾ ਤੜਕੇ ਤਾਂ ਟੂਰਨਾਮੈਂਟਾਂ ਤੇ ਜਾਂਦਾ, ਫਿਰ ਸਾਡੇ ਨਾਲ ਗਰਾਈ ਤੇ ਵੀ ਜਾਂਦਾ, ਹੋਰ ਵੀ ਜਿਹੜੇ ਪ- ਕੋਈ ਪਿੰਡ ਦੇ ਕੰਮਕਾਰ ਨੇ ਵਿੱਚ ਕਿਤੇ ਟੈਂਕੀ, ਐਂਬੂਲੈਂਸ ਦਾ ਡਰਾਈਵਰ ਵੀ ਆ, ਜਿਹੜੀ ਬਾਈ ਹੁਣਾਂ ਦੀ ਦਿੱਤੀ ਵੀ ਐਂਬੂਲੈਂਸ, ਉਹ ਤੇ ਡਰਾਈਵਰ ਵੀ ਆ। ਇਹ ਬੰਦਾ ਤੇ ਬਹੁਤ ਸੇਵਾ ਕਰਦਾ। ਤੇ ਆਹ ਦੇਖ ਲਓ, ਹੁਣ ਇਸ ਟਾਈਮ ਤਕਰੀਬਨ ਸਾਢੇ ਛੇ ਪੌਣੇ ਸੱਤ ਦਾ ਟਾਈਮ ਆ ਤੇ ਬੰਦਾ ਸਪਰੇਅ ਕਰਦਾ ਫਿਰਦਾ ਵੀ ਗਰਾਊਂਡ 'ਚ, ਵੀ ਜੇ ਦਰਸ਼ਕਾਂ ਨੇ ਆਉਣਾ, ਸੱਪ ਸਲੂਪੀ ਤੋਂ ਬਚਿਆ ਜਾਵੇ। ਤੇ ਇਹਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਦਾ, ਬਹੁਤ ਬਹੁਤ ਧੰਨਵਾਦ।